ਹਾਂਜੀ, ਕੀ ਹਾਲ ਨੇ ਦੋਸਤੋ? ਅੱਜ ਆਪਾਂ ਗੱਲ ਕਰਾਂਗੇ ਵੀ ਜੇ ਆਪਣੇ ਕਰਮਾਂ 'ਚ ਕੋਈ ਚੀਜ਼ ਨਹੀਂ ਲਿਖੀ, ਉਹਨੂੰ ਆਪਾਂ ਕਿੱਦਾਂ ਪ੍ਰਾਪਤ ਕਰ ਸਕਦੇ ਹਾਂ, ਨਵੀਆਂ ਚੀਜ਼ਾਂ ਨੂੰ ਕਿੱਦਾਂ ਮੈਨੀਫੈਸਟ ਕਰ ਸਕਦੇ ਹਾਂ। ਇਹਦੇ ਵਿੱਚ ਮੈਂ ਚਾਰ ਪੁਆਇੰਟ ਡਿਸਕਸ ਕਰੂੰਗਾ। ਸਭ ਤੋਂ ਪਹਿਲਾਂ ਤਾਂ ਅਸੈਪਟੈਂਸ, ਦੂਜੇ ਨੰਬਰ ਤੇ ਕੰਪਲੇਂਟ, ਤੀਜੇ ਨੰਬਰ ਤੇ ਗ੍ਰੈਟੀਟਿਊਡ, ਚੌਥੇ ਨੰਬਰ ਤੇ ਅਫਰਮੇਸ਼ਨ। ਇਹ ਚਾਰ ਪੁਆਇੰਟ ਮੇਨ ਆ। ਸਭ ਤੋਂ ਪਹਿਲਾਂ ਆਪਾਂ ਪੁਆਇੰਟ ਡਿਸਕਸ ਕਰਾਂਗੇ ਅਸੈਪਟੈਂਸ। ਦੇਖੋ, ਅਸੈਪਟ ਕਰ ਲਓ ਜਿਹੜੀ ਵੀ ਅੱਜ ਸਿਚੁਏਸ਼ਨ ਵਿੱਚ ਦੁੱਖ ਦਰਦ ਵਿੱਚੋਂ ਲੰਘ ਰਹੇ ਹੋ, ਕੋਈ ਤੁਹਾਨੂੰ ਚੀਜ਼ ਮਿਲ ਨਹੀਂ ਰਹੀ, ਉਹਨੂੰ ਅਸੈਪਟ ਕਰੋ। ਸਭ ਤੋਂ ਪਹਿਲਾਂ ਤਾਂ ਅਸੈਪਟ ਕਿੱਦਾਂ ਕਰਨਾ? ਤੁਸੀਂ ਪਰਮਾਤਮਾ ਅੱਗੇ ਹੱਥ ਜੋੜ ਕੇ, ਜਿਹੜੇ ਵੀ ਤੁਸੀਂ ਧਰਮ ਤੋਂ ਬਿਲੋਂਗ ਕਰਦੇ ਹੋ, ਹਿੰਦੂ ਧਰਮ ਤੋਂ, ਸਿੱਖ ਧਰਮ ਤੋਂ ਹੋ, ਕਿਸੇ ਹੋਰ ਧਰਮ ਤੋਂ, ਕਿਉਂਕਿ ਦੇਖੋ ਇਹ ਤਾਂ ਲੋਕਾਂ ਦੀ ਨੈਗੇਟਿਵ ਸੋਚ ਨੇ ਧਰਮਾਂ 'ਚ ਵੰਡਤਾ। ਪਰਮਾਤਮਾ ਇੱਕ ਹੀ ਆ, ਊਰਜਾ ਪਰਮ ਸ਼ਕਤੀ ਇੱਕ ਹੀ ਆ। ਪਰਮਾਤਮਾ ਅੱਗੇ ਅਰਦਾਸ ਕਰੋ ਸੱਚੇ ਦਿਲੋਂ ਵੀ ਪਰਮਾਤਮਾ, ਮੈਂ ਅੱਜ ਜਿਹੜੀ ਵੀ ਸਿਚੁਏਸ਼ਨ ਵਿੱਚ ਹੈਗਾ, ਉਹ ਮੈਨੂੰ ਪਤਾ ਮੈਂ ਆਪਦੇ ਵਿਚਾਰਾਂ ਕਰਕੇ ਹੀ ਹੈਗਾ, ਅਤੇ ਹੁਣ ਅੱਜ ਤੋਂ ਬਾਅਦ ਮੈਂ ਆਪਦੇ ਵਿਚਾਰਾਂ ਨੂੰ ਨਵੀਂ ਦਿਸ਼ਾ ਦੇਊਂਗਾ, ਕਿਉਂਕਿ ਮੈਂ ਹੁਣ ਆਪਦੀ ਜ਼ਿੰਦਗੀ ਨੂੰ ਬਦਲਣਾ ਅਤੇ ਮੈਂ ਪ੍ਰਣ ਕਰਦਾ ਮੈਂ ਆਪਦੀ ਜ਼ਿੰਦਗੀ ਨੂੰ 21 ਦਿਨਾਂ ਦੇ ਵਿੱਚ ਵਿੱਚ ਬਦਲੂੰਗਾ। ਮੈਨੂੰ ਪੂਰਾ ਵਿਸ਼ਵਾਸ ਆ, ਮੈਂ ਆਪਦੇ ਚੰਗੇ ਵਿਚਾਰਾਂ ਦਾ ਸਰਜਨ ਕਰਕੇ ਮੈਂ ਆਪਦੀ ਜ਼ਿੰਦਗੀ ਨੂੰ ਬਦਲ ਲੈਣਾ ਹੈ। ਮੈਂ ਇਹ ਚੀਜ਼ ਨੂੰ ਅਸੈਪਟ ਕਰਦਾ ਵੀ ਮੈਂ ਜਿਹੜੀ ਵੀ ਅੱਜ ਸਿਚੁਏਸ਼ਨ ਵਿੱਚ ਹੈਗਾ, ਉਹ ਮੈਂ ਆਪਦੇ ਕਰਕੇ ਹੀ ਹੈਗਾ। ਅਸੈਪਟ ਕਰੋ। ਕਈ ਲੋਕ ਨਾ ਅਸੈਪਟ ਨਹੀਂ ਕਰਦੇ, ਉਹ ਦੂਜਿਆਂ ਨੂੰ ਕੰਪਲੇਂਟਾਂ ਹੀ ਪਾਈ ਜਾਂਦੇ ਆ, ਮਤਲਬ ਦੂਜਿਆਂ ਦਾ ਹੀ ਗੁਨਾਹ ਕੱਢੀ ਜਾਂਦੇ ਆ। ਅਸੈਪਟ ਕਰ ਲਿਆ ਨਾ, ਦੂਜੇ ਨੰਬਰ 'ਤੇ ਕੰਪਲੇਂਟ। ਕੰਪਲੇਂਟ ਇਹਦੇ ਵਿੱਚੋਂ ਹੀ ਨਿਕਲਦਾ, ਅਸੈਪਟੈਂਸ ਵਿੱਚੋਂ। ਕੰਪਲੇਂਟ ਲੋਕ ਕਰੀ ਜਾਂਦੇ ਰਹਿੰਦੇ, ਲੋਕ ਆਪਦੇ ਮਾਂ ਪਿਓ ਦੀ ਕੰਪਲੇਂਟ ਕਰੀ ਜਾਂਦੇ ਆ। ਅੱਜ ਕੱਲ੍ਹ ਯੂਥ ਕੀ ਕਰਦਾ, ਹਸਬੈਂਡ ਵਾਈਫ ਦਾ ਗੁਨਾਹ ਕੱਢੀ ਜਾਂਦਾ, ਵਾਈਫ ਹਸਬੈਂਡ ਦਾ ਗੁਨਾਹ ਕੱਢੀ ਜਾਂਦੀ ਆ ਵੀ ਤੇਰੇ ਕਰਕੇ ਮੇਰੀ ਜ਼ਿੰਦਗੀ ਖਰਾਬ ਹੋ ਗਈ। ਹਸਬੈਂਡ ਕਹਿ ਰਿਹਾ ਤੇਰੇ ਕਰਕੇ ਮੇਰੀ ਜ਼ਿੰਦਗੀ ਖਰਾਬ ਹੋ ਗਈ, ਹੋ ਸਕਦਾ ਮੇਰੀ ਲਾਈਫ 'ਚ ਕੋਈ ਚੰਗੀ ਕੁੜੀ ਲਿਖੀ ਹੁੰਦੀ, ਕਿੱਧਰੋਂ ਮੈਂ ਤੇਰੇ ਨਾਲ ਵਿਆਹ ਕਰਵਾ ਲਿਆ। ਜਾਂ ਕੁੜੀਆਂ ਕਹਿ ਦਿੰਦੀਆਂ ਵੀ ਮੈਨੂੰ ਕਿਹੋ ਜਿਹਾ ਮੁੰਡਾ ਮਿਲ ਗਿਆ ਜਿਹੜੀ ਮੇਰੀ ਕੇਅਰ ਨਹੀਂ ਕਰਦਾ, ਮੇਰੀ ਗੱਲ ਨਹੀਂ ਸਮਝਦਾ, ਇੱਦੋਂ ਤਾਂ ਮੈਂ ਹੋਰ ਕਿਸੇ ਨਾਲ ਵਿਆਹ ਕਰਵਾ ਲੈਂਦੀ। ਦੇਖੋ, ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਨਾ, ਖਾਸ ਕਰਕੇ ਹਸਬੈਂਡ ਵਾਈਫ, ਬੱਚੇ, ਪੇਰੈਂਟਸ ਅਤੇ ਆਪਣਾ ਪਰਿਵਾਰ, ਇਹ ਕੋਰ ਪ੍ਰਾਲਬਧ ਹੁੰਦਾ, ਇਹਨੂੰ ਤਾਂ ਬਦਲਿਆ ਹੀ ਨਹੀਂ ਜਾ ਸਕਦਾ, ਤੁਸੀਂ ਭੁੱਲ ਜਾਓ, ਇਹਨੂੰ ਨਹੀਂ ਆਪਾਂ ਬਦਲ ਸਕਦੇ। ਪਰ ਆਪਾਂ ਆਪਦੇ ਵਿਚਾਰਾਂ ਨੂੰ ਬਦਲ ਕੇ ਆਪਾਂ ਉਹ ਜਿਹੜਾ ਆਪਣੇ ਸਾਹਮਣੇ ਪਾਰਟਨਰ ਆ ਉਹਦੀ ਸੋਚ ਬਦਲ ਸਕਦੇ ਹਾਂ, ਜਿੱਦਾਂ ਦਾ ਚਾਹੁੰਦੇ ਆਪਾਂ ਉਹਨੂੰ ਢਾਲ ਸਕਦੇ ਹਾਂ ਆਪਦੇ ਵਿਚਾਰਾਂ ਲਈ। ਵਿਚਾਰਾਂ 'ਚ ਬਹੁਤ ਸ਼ਕਤੀ ਹੈ। ਵਿਚਾਰਾਂ ਕਰਕੇ ਜੇ ਪਰਿਵਾਰ 'ਚ 7 ਮੈਂਬਰ ਆ, ਸੱਤੇ ਮੈਂਬਰਾਂ ਦੀ ਸੋਚ ਇੱਕ ਹੋ ਜਾਂਦੀ ਆ, ਪੋਜ਼ੀਟਿਵ ਸੋਚਣ ਲੱਗ ਜਾਂਦੀ ਆ, ਨੈਗੇਟਿਵਿਟੀ ਘੱਟ ਜਾਂਦੀ ਆ।
ਬਹੁਤ ਵਿਚਾਰਾਂ 'ਚ ਸ਼ਕਤੀ ਆ। ਸੋ ਕੰਪਲੇਂਟ ਕਰਨੀ ਬੰਦ ਕਰੋ। ਕੰਪਲੇਂਟ ਲੋਕ ਕਈ ਮੈਂ ਦੇਖਿਆ ਪਰਮਾਤਮਾ ਨਾਲ ਕੰਪਲੇਂਟ ਕਰਦੇ ਆ। ਲੈ ਕਮਲੇ ਲੋਕ, ਪਰਮਾਤਮਾ ਕੰਪਲੇਂਟ ਕਰੀ ਆ, ਪਰਮਾਤਮਾ ਤੂੰ ਮੇਰੀ ਕਿਸਮਤ 'ਚ ਆਹ ਲਿਖਤਾ, ਮੈਂ ਤਾਂ ਆਹ ਚੀਜ਼ ਬਾਰੇ ਤਿਆਰੀ ਕਰ ਰਿਹਾ ਸੀ, ਤੂੰ ਮੈਨੂੰ ਆਹ ਚੀਜ਼ ਦਿੱਤੀ ਨਹੀਂ, ਮੈਂ ਇੰਨੀ ਮਿਹਨਤ ਕੀਤੀ, ਤੂੰ ਮੈਨੂੰ ਕਿਉਂ ਨਹੀਂ ਦਿੱਤੀ। ਦੇਖੋ, ਪਰਮਾਤਮਾ ਉੱਪਰ ਬੈਠਾ ਹੁਣ ਸਾਰਾ ਦਿਨ ਇਹ ਥੋੜ੍ਹੀ ਦੇਖੀ ਜਾਂਦਾ ਵੀ ਹਾਂ ਸੁੱਖ ਬਰਾੜ ਆ, ਸੁੱਖ ਬਰਾੜ ਦੀ ਜ਼ਿੰਦਗੀ 'ਚ ਗੱਡੀ ਲਿਖ ਦਿਓ। ਅੱਛਾ ਇੱਕ ਮੁੰਡਾ ਹੋਰ ਆ, ਉਹਦੀ ਜ਼ਿੰਦਗੀ 'ਚ ਤੁਸੀਂ ਐਂ ਕਰੋ ਸਾਈਕਲ ਲਿਖ ਦਿਓ। ਪਰਮਾਤਮਾ ਯਾਰ, ਤੁਸੀਂ ਪਰਮਾਤਮਾ ਨੂੰ ਬੇਵਕੂਫ ਸਮਝ ਰੱਖਿਆ। ਪਰਮਾਤਮਾ ਮੈਂ ਤੁਹਾਨੂੰ ਦੱਸਾਂ ਚੀਜ਼ਾਂ ਕਿੱਦਾਂ ਦਿੰਦਾ, ਦੱਸਾਂ ਤੁਹਾਨੂੰ। ਹੁਣ ਤੁਸੀਂ ਦੇਖੋ, ਮੇਰੇ ਅੰਦਰ ਮੇਰਾ ਦੋਸਤ ਆ ਕੋਈ, ਉਹ ਗੱਡੀ ਲੈ ਕੇ ਆਇਆ ਆਪਦੀ ਮਿਹਨਤ ਦੀ ਕਮਾਈ ਨਾਲ। ਮੈਂ ਦੇਖਿਆ ਉਹਨੂੰ, ਮੈਂ ਕਿਹਾ ਯਾਰ ਮੇਰਾ ਦੋਸਤ ਗੱਡੀ ਲੈ ਕੇ ਆਇਆ, ਕੋਈ ਨਹੀਂ, ਮੈਨੂੰ ਬੜੀ ਖੁਸ਼ੀ ਹੋਈ ਮੇਰਾ ਦੋਸਤ ਕਾਰ ਲੈ ਕੇ ਆਇਆ, ਕੋਈ ਨਹੀਂ ਮੇਰੀ ਵੀ ਤਿਆਰੀ ਚੱਲ ਰਹੀ ਹੈ, ਮੈਂ ਵੀ ਮਿਹਨਤ ਕਰ ਰਿਹਾ, ਮੈਂ ਵੀ ਕਾਰ ਲੈ ਕੇ ਆਊਂ। ਤੁਹਾਡੇ ਘਰੇ ਕਾਰ ਆ ਜਾਊਗੀ। ਤੁਹਾਡੇ ਕੋਈ ਗਵਾਂਢੀ ਦਾ ਨੁਕਸਾਨ ਹੋਇਆ ਅਤੇ ਤੁਸੀਂ ਦੇਖ ਕੇ ਹੱਸ ਰਹੇ ਹੋ, ਮਨੋ ਮਨੀ ਮਜ਼ਾਕ ਉਡਾ ਰਹੇ ਹੋ। ਕਈ ਲੋਕ ਮਜ਼ਾਕ ਬਹੁਤ ਉਡਾਉਂਦੇ ਹੁੰਦੇ ਆ, ਉਹ ਜਿਹੜੇ ਮਜ਼ਾਕ ਉਡਾਉਂਦੇ ਹੁੰਦੇ ਆ ਨਾ, ਉਹਨਾਂ ਨੂੰ ਕਰਸ ਮਿਲਦਾ ਅਤੇ ਕਰਸ ਉਹ ਬੰਦੇ ਨੂੰ ਇਹੋ ਜਿਹੀ ਥਾਂ ਫਸਾਉਂਦਾ, ਫਿਰ ਬੰਦਾ ਛੇਤੀ ਨਿਕਲਦਾ ਨਹੀਂ ਗਾ। ਮਜ਼ਾਕ ਨਾ ਉਡਾਇਆ ਕਰੋ ਕਦੇ ਵੀ ਕਿਸੇ ਦਾ। ਸੋ ਗਵਾਂਢੀ ਦੇ ਨੁਕਸਾਨ ਹੋਇਆ ਅਤੇ ਮੈਂ ਹੱਸ ਰਿਹਾ, ਉਹ ਨੁਕਸਾਨ ਮੇਰੇ ਹੋਊਗਾ, ਪੱਕੀ ਗੱਲ ਆ। ਯਾਰ ਤੁਸੀਂ ਪਰਮਾਤਮਾ ਨੂੰ ਬੇਵਕੂਫ ਸਮਝਿਆ। ਲੋਕਾਂ ਬਾਰੇ ਤੁਸੀਂ ਗਲਤ ਸੋਚ ਰਹੇ ਹੋ, ਲੋਕਾਂ ਬਾਰੇ ਤੁਸੀਂ ਨੈਗੇਟਿਵ ਸੋਚ ਰਹੇ ਹੋ, ਪਰਮਾਤਮਾ ਤੁਹਾਡਾ ਕਿੱਦਾਂ ਭਲਾ ਕਰ ਦੂਗਾ? ਸਭ ਤੋਂ ਪਹਿਲਾਂ ਤਾਂ ਅਸੈਪਟੈਂਸ ਕਰ ਲਈ, ਕੰਪਲੇਂਟ ਛੱਡ ਦਿਓ। ਪਰਮਾਤਮਾ ਨੂੰ ਕਹੋ, ਪਰਮਾਤਮਾ ਅੱਜ ਤੋਂ ਬਾਅਦ ਮੈਂ ਹਮੇਸ਼ਾ ਚੰਗਾ ਸੋਚੂੰਗਾ ਹਰੇਕ ਲਈ, ਕਿਉਂਕਿ ਮੈਨੂੰ ਪਤਾ ਜੇ ਮੈਂ ਕਿਸੇ ਲਈ ਚੰਗਾ ਸੋਚੂੰਗਾ ਮੇਰਾ ਵੀ ਚੰਗਾ ਹੋਊਗਾ, ਮੈਂ ਕਿਸੇ ਦਾ ਭਲਾ ਮੰਗੂੰਗਾ ਮੇਰਾ ਵੀ ਭਲਾ ਹੋਊਗਾ। ਅੱਜ ਤੋਂ ਬਾਅਦ ਮੈਂ ਕਦੇ ਕੋਈ ਨੈਗੇਟਿਵ ਚੀਜ਼ ਨਹੀਂ ਸੋਚਦਾ, ਨਾ ਹੀ ਨੈਗੇਟਿਵ ਬੋਲੂੰਗਾ ਅਤੇ ਸੋਸ਼ਲ ਮੀਡੀਆ 'ਤੇ ਨਾ ਮੈਂ ਨੈਗੇਟਿਵ ਕਮੈਂਟ ਦੇਖੂੰਗਾ, ਨਾ ਹੀ ਕਿਸੇ 'ਤੇ ਟਿੱਪਣੀ ਕਰੂੰਗਾ, ਕੋਈ ਟਿੱਪਣੀ ਨਹੀਂ ਕਰੂੰ। ਟਿੱਪਣੀ ਨਾ ਤਾਂ ਮੈਂ ਜੱਜਮੈਂਟ ਕਰੂੰਗਾ, ਕਿਉਂਕਿ ਮੈਂ ਜੱਜਮੈਂਟ ਕਰਨ ਵਾਲਾ ਹੁੰਦਾ ਕੌਣ ਆ। ਇਹ ਚੀਜ਼ਾਂ ਨਾਲ ਤੁਸੀਂ ਨੈਗੇਟਿਵਿਟੀ ਤੋਂ ਦੂਰ ਹੋ ਜਾਓਗੇ। ਜਿੰਨਾ ਟਾਈਮ ਤੁਸੀਂ ਨੈਗੇਟਿਵਿਟੀ ਤੋਂ ਦੂਰ ਨਹੀਂ ਹੁੰਦੇ, ਉਨਾ ਟਾਈਮ ਤੁਹਾਡੀ ਲਾਈਫ 'ਚ ਪ੍ਰੋਸਪੈਰਿਟੀ ਨਹੀਂ ਆਉਣੀ, ਖੁਸ਼ੀ ਨਹੀਂ ਆਉਣੀ, ਭੁੱਲ ਜਾਓ, ਕਿਉਂਕਿ ਤੁਸੀਂ ਉੱਦਾਂ ਦੀਆਂ ਚੀਜ਼ਾਂ ਅਟਰੈਕਟ ਕਰ ਰਹੇ ਹੋ। ਮੈਂ ਤੁਹਾਨੂੰ ਦੱਸਾਂ, ਮੈਂ ਅੱਜ ਤੱਕ ਕਦੇ ਵੀ ਕੋਈ ਬੁਰੀ ਨਿਊਜ਼ ਦੇਖੀ ਹੀ ਨਹੀਂ ਜਦੋਂ ਦਾ ਮੈਨੂੰ ਗਿਆਨ ਆਇਆ, ਸਾਲ ਡੇਢ ਸਾਲ ਹੋ ਗਏ।
ਮੈਂ ਕਦੇ ਵੀ ਸੋਸ਼ਲ ਮੀਡੀਆ ਖੋਲ੍ਹਦਾ ਨਾ, ਮੈਂ ਸੋਸ਼ਲ ਮੀਡੀਆ 'ਤੇ ਤੁਹਾਨੂੰ ਦੱਸਾਂ ਕੀ ਦੇਖਦਾ? ਮੈਂ ਸੋਸ਼ਲ ਮੀਡੀਆ 'ਤੇ ਦੇਖਦਾ ਵੀ ਜੇ ਕਿਸੇ ਨੇ ਬਲੌਗ ਪਾਇਆ ਨਾ, ਬਲੌਗ 'ਤੇ ਕਿਸੇ ਮੁੰਡੇ ਨੇ, ਮੇਰੇ ਵਰਗੇ ਯੰਗ ਨੇ ਆਪਦੇ ਪਿਓ ਵਾਸਤੇ ਕਾਰ ਕਢਾਈ, ਉਹ ਚੀਜ਼ਾਂ ਮੈਂ ਦੇਖਦਾ। ਆਪਦੀ ਮਾਂ ਵਾਸਤੇ ਜਵੈਲਰੀ ਲੈ ਕੇ ਦਿੱਤੀ ਆਪਦੀ ਮਿਹਨਤ ਦੀ ਕਮਾਈ ਨਾਲ, ਜਾਂ ਘਰ ਪਾਇਆ ਆਪਦੀ ਮਿਹਨਤ ਦੀ ਕਮਾਈ ਨਾਲ। ਜਦੋਂ ਮੈਂ ਫਰੀ ਹੋਵਾਂ, ਉਦੋਂ ਮੈਂ ਇਹ ਚੀਜ਼ਾਂ ਦੇਖਦਾ। ਲੋਕ ਕੀ ਕਰਦੇ ਆ? ਘਰ ਵਾਲੀ ਨੇ ਘਰ ਵਾਲੇ ਨੂੰ ਧੋਖਾ ਦੇ ਤਾ, ਘਰ ਵਾਲੇ ਨੇ ਘਰ ਵਾਲੀ ਨੂੰ ਵੱਢ ਤਾ, ਬੱਚੇ ਨਸ਼ਿਆਂ 'ਤੇ ਲੱਗੀ ਜਾਂਦੇ ਆ, ਸਮਾਜ ਵਿੱਚ ਤਾਂ ਆਹ ਕੁਛ ਹੋਈ ਜਾਂਦਾ, ਇੰਡੀਆ 'ਚ ਤਾਂ ਰਹਿਣ ਦਾ ਕੰਮ ਹੀ ਨਹੀਂ ਰਿਹਾ ਅੱਜ ਕੱਲ੍ਹ, ਤਾਂ ਚੋਰੀਆਂ ਚੋਰੀਆਂ ਹੋਈ ਜਾਂਦੀਆਂ। ਜਿੱਦਾਂ ਦੀ ਚੀਜ਼ ਤੁਸੀਂ ਦੇਖੋਗੇ, ਉੱਦਾਂ ਦੇ ਤੁਸੀਂ ਕਹੋਗੇ ਵੀ ਇਹ ਹੈ, ਲੈ ਮੈਂ ਤਾਂ ਇਹ ਕੱਲ੍ਹ ਹੀ ਗੱਲ ਕੀਤੀ ਸੀ ਵੀ ਚੋਰੀਆਂ ਹੋਈ ਜਾਂਦੀਆਂ ਅਤੇ ਆਪਣੇ ਮੁਹੱਲੇ 'ਚ ਚੋਰੀ ਹੋ ਗਈ, ਕਿਉਂਕਿ ਤੁਸੀਂ ਉਹ ਅਟਰੈਕਟ ਕਰ ਲਈ। ਤੁਸੀਂ ਜੇ ਚੰਗੀ ਚੀਜ਼ ਦੇਖਦੇ ਨਾ ਵੀ ਹਾਂ ਯਾਰ, ਉਹ ਮੁੰਡੇ ਨੇ ਗੱਡੀ ਲਿਆਂਦੀ ਕਿੰਨੀ ਸੋਹਣੀ, ਆਪਦੇ ਮਾਂ ਪਿਓ ਨੂੰ ਗੱਡੀ ਵਿੱਚ ਬਿਠਾਇਆ ਅਤੇ ਗੇੜਾ ਕਢਾ ਕੇ ਆਇਆ, ਤੁਸੀਂ ਵੀ ਇੱਕ ਦਿਨ ਗੱਡੀ ਲੈ ਆਉਂਗੇ, ਕਿਉਂਕਿ ਸਾਰੀ ਗੇਮ ਵਿਚਾਰਾਂ ਦੀ ਆ। ਵਿਚਾਰਾਂ ਨਾਲ ਹੀ ਤੁਹਾਡੇ ਦੁੱਖ ਵੱਧਦੇ ਆ, ਵਿਚਾਰਾਂ ਨਾਲ ਹੀ ਤੁਸੀਂ ਸੁਖੀ ਹੁੰਦੇ ਹੋ। ਠੀਕ ਆ, ਅਸੈਪਟੈਂਸ ਕਰ ਲਈ, ਕੰਪਲੇਂਟ ਕਰਨੀ ਛੱਡਤੀ। ਤੀਜੇ ਨੰਬਰ 'ਤੇ ਗ੍ਰੈਟੀਟਿਊਡ, ਮੈਂ ਪਿਛਲੀ ਵੀਡੀਓ ਪਾਈ ਹੋਈ ਆ ਗ੍ਰੈਟੀਟਿਊਡ ਬਾਰੇ, ਮਤਲਬ ਜੋ ਚੀਜ਼ ਹੈਗੀ ਆ ਪਰਮਾਤਮਾ ਨੇ ਦੇ ਰੱਖੀ ਆ, ਉਹਦੇ ਬਾਰੇ ਗ੍ਰੈਟੀਟਿਊਡ ਕਰਨ ਲੱਗ ਜਾਓ, ਪਰਮਾਤਮਾ ਦਾ ਸ਼ੁਕਰਾਨਾ ਕਰਨ ਲੱਗ ਜਾਓ। ਹੇ ਸੱਚੇ ਪਾਤਸ਼ਾਹ, ਜੋ ਵੀ ਤੁਸੀਂ ਦਿੱਤਾ ਬਹੁਤ ਵਧੀਆ ਦਿੱਤਾ, ਫਸਟ ਕਲਾਸ ਦਿੱਤਾ, ਮੈਂ ਪੂਰਾ ਖੁਸ਼ ਹਾਂ। ਅਤੇ ਚੌਥੇ ਨੰਬਰ 'ਤੇ ਅਫਰਮੇਸ਼ਨ। ਅਫਰਮੇਸ਼ਨ ਲਈ ਮੈਂ ਇੱਕ ਵੀਡੀਓ ਪਾਊਂਗਾ ਡਿਟੇਲ 'ਚ ਕਿੱਦਾਂ ਆਪਦੇ ਆਪ ਨੂੰ ਅਫਰਮੇਸ਼ਨ ਦੇਣੀ ਆ। ਜੇ ਤੁਸੀਂ ਆਪ ਨਹੀਂ ਦੇ ਸਕਦੇ ਤਾਂ ਤੁਸੀਂ ਉਹ 10-15 ਮਿੰਟਾਂ ਦੀ ਵੀਡੀਓ ਹੋਊਗੀ, ਰੋਜ਼ ਸੁਬਾਹ ਸੁਣ ਲਿਆ ਕਰਿਓ, ਰਾਤ ਨੂੰ ਪੈਣ ਲੱਗੇ ਸੁਣ ਲਿਆ ਕਰਿਓ ਅਤੇ ਦਿਨੇ ਸੁਣ ਲਿਆ ਕਰੋ। ਜੋ ਚੀਜ਼ ਤੁਸੀਂ ਚਾਹੁੰਦੇ ਹੋ ਉਹ ਤੁਹਾਨੂੰ ਮਿਲ ਜੂਗੀ, ਕਿਉਂਕਿ ਸਭ ਤੋਂ ਪਹਿਲਾਂ ਨੈਗੇਟਿਵਿਟੀ ਕੱਢਣੀ ਪੈਣੀ ਹੈ। ਨੈਗੇਟਿਵਿਟੀ ਕਿੱਦਾਂ ਨਿਕਲੂਗੀ? ਜੋ ਚੀਜ਼ਾਂ ਮੈਂ ਤੁਹਾਨੂੰ ਗੱਲਾਂ ਕਹੀਆਂ, ਅਸੈਪਟੈਂਸ, ਕੰਪਲੇਂਟ ਕਰਨੀ ਛੱਡ ਦਿਓ, ਅਸੈਪਟ ਕਰ ਲਓ ਜੋ ਤੁਹਾਡੀ ਜ਼ਿੰਦਗੀ 'ਚ ਹੈਗਾ ਵੀ ਮੇਰੇ ਹੀ ਵਿਚਾਰਾਂ ਕਰਕੇ ਅਤੇ ਅੱਜ ਤੋਂ ਬਾਅਦ ਮੈਂ ਆਪਦੇ ਵਿਚਾਰਾਂ ਨੂੰ ਬਦਲੂੰਗਾ, ਮੈਂ ਵਿਚਾਰਾਂ ਦਾ ਨਵਾਂ ਸਿਰਜਣ ਕਰੂੰਗਾ, ਕਿਉਂਕਿ ਮੇਰੇ ਵਿਚਾਰਾਂ ਦੇ ਅੰਦਰ, ਮੇਰੇ ਸਬਕੌਂਸ਼ੀਅਸ ਮਾਇੰਡ ਦੇ ਅੰਦਰ ਨੈਗੇਟਿਵਿਟੀ ਭਰੀ ਆ। ਮੈਂ ਨਿਊਜ਼ਾਂ ਦੇਖਦਾ, ਨੈਗੇਟਿਵ ਫੀਡ ਦੇਖਦਾ, ਪੋਜ਼ੀਟਿਵ ਚੀਜ਼ਾਂ ਤਾਂ ਮੈਂ ਦੇਖਦਾ ਹੀ ਨਹੀਂ, ਪੋਜ਼ੀਟਿਵ ਲੋਕਾਂ ਨੂੰ ਤਾਂ ਮੈਂ ਦੇਖਦਾ ਹੀ ਨਹੀਂ, ਲੋਕਾਂ ਬਾਰੇ ਮੈਂ ਮਾੜਾ ਸੋਚਦਾ, ਲੋਕਾਂ ਬਾਰੇ ਮੈਂ ਮਾੜਾ ਬੋਲਦਾ। ਅੱਛਾ, ਪਰਮਾਤਮਾ ਬੇਵਕੂਫ ਆ ਜਿਹੜਾ ਤੁਸੀਂ ਲੋਕਾਂ ਬਾਰੇ ਮਾੜਾ ਸੋਚੀ ਜਾਂਦੇ ਹੋ, ਅਤੇ ਪਰਮਾਤਮਾ ਤੁਹਾਨੂੰ ਕਿੱਦਾਂ ਚੀਜ਼ ਦੇ ਦੂਗਾ? ਹਰ ਬੰਦੇ ਦੇ ਅੰਦਰ ਪਰਮਾਤਮਾ ਹੈਗਾ। ਪਰਮਾਤਮਾ ਕੰਧਾਂ ਵਿੱਚ ਥੋੜ੍ਹੀ ਆ।
ਪਰਮਾਤਮਾ ਦੇ ਅੰਸ਼ ਹੀ ਆਪਾਂ, ਪਰਮਾਤਮਾ ਆਪਣੇ ਅੰਦਰ ਹੀ ਆ। ਅਤੇ ਜਿਹੜੇ ਪਰਮਾਤਮਾ ਦੇ ਬਣਾਏ ਗਏ ਬੰਦੇ ਆ, ਉਹਨਾਂ ਦੀ ਤਾਂ ਆਪਾਂ ਇੱਜ਼ਤ ਨਹੀਂ ਕਰਦੇ, ਉਹਨਾਂ ਦਾ ਤਾਂ ਮਜ਼ਾਕ ਉਡਾਉਂਦੇ ਆ, ਅਤੇ ਪਰਮਾਤਮਾ ਆਪਾਂ ਨੂੰ ਕਿੱਦਾਂ ਦੇ ਦੂਗਾ? ਸੋ ਜੋ ਚੀਜ਼ ਆਪਾਂ ਆਪਦੀ ਜ਼ਿੰਦਗੀ 'ਚ ਚਾਹੁੰਦੇ ਹਾਂ, ਪਹਿਲਾਂ ਉਹ ਲੋਕਾਂ ਬਾਰੇ ਸੋਚਣੀ ਸਟਾਰਟ ਕਰੋ। ਲੋਕਾਂ ਬਾਰੇ ਨੈਗੇਟਿਵ ਨਾ ਸੋਚੋ। ਜੇ ਕੋਈ ਜਾ ਰਿਹਾ, ਕੋਈ ਤਰੱਕੀ ਕਰ ਰਿਹਾ, ਤੁਸੀਂ ਸੋਚੋ ਵੀ ਹਾਂ, ਇਹਨੇ ਤਰੱਕੀ ਕੀਤੀ ਹੈ, ਮੈਂ ਵੀ ਕਰੂੰਗਾ, ਉਹ ਚੀਜ਼ ਤੁਹਾਨੂੰ ਮਿਲੂਗੀ। ਅਤੇ ਅਫਰਮੇਸ਼ਨ ਤੁਸੀਂ ਚੰਗੀ ਚੰਗੀ ਦੇਣੀ ਹੈ। ਜੋ ਚੀਜ਼ ਜੇ ਤੁਸੀਂ ਆਪਦੇ ਬਾਲ ਬੱਚਿਆਂ ਬਾਰੇ ਚੰਗਾ ਸੋਚ ਰਹੇ ਹੋ, ਤੁਸੀਂ ਆਪਦੀ ਜੋਬ ਬਾਰੇ ਸੋਚ ਰਹੇ ਹੋ ਵੀ ਜੋਬ ਮਿਲ ਜੇ, ਜਾਂ ਮੈਂ ਆਪਦਾ ਕੋਈ ਨਵਾਂ ਕ੍ਰੀਏਟਿਵ ਆਈਡੀਆ ਮੇਰੇ ਅੰਦਰ ਆਵੇ, ਮੈਂ ਬਿਜ਼ਨਸ ਸਟਾਰਟ ਕਰਨਾ, ਉਸ ਚੀਜ਼ ਬਾਰੇ ਅਫਰਮੇਸ਼ਨ ਬਣਾ ਕੇ ਸੁਬਾਹ ਸ਼ਾਮ ਬੋਲਣੀ ਸਟਾਰਟ ਕਰੋ। ਇੱਧਰ ਨੂੰ ਤੁਹਾਡੀ ਨੈਗੇਟਿਵਿਟੀ ਖਤਮ ਹੋ ਜੂਗੀ, ਮਤਲਬ ਮਾਇੰਡ 'ਚ ਜੋ ਨੈਗੇਟਿਵਿਟੀ ਭਰੀ ਹੋਈ ਆ ਉਹ ਖਤਮ ਹੋ ਜੂ, ਕਲੀਅਰ ਹੋ ਜੂਗੀ, ਬ੍ਰੇਨ ਖਾਲੀ ਹੋ ਜੂਗਾ। ਬ੍ਰੇਨ ਅੰਦਰ ਨਾਲ ਨਾਲ ਅਫਰਮੇਸ਼ਨ ਭਰਨੀ ਆ ਚੰਗੀ, ਤਾਂ ਜੋ ਬ੍ਰੇਨ ਅੰਦਰ ਸਿਰਫ ਤੋਂ ਸਿਰਫ ਚੰਗੀ ਪੋਜ਼ੀਟਿਵ ਅਫਰਮੇਸ਼ਨ ਹੋਵੇ, ਉਹੀ ਚੀਜ਼ ਬਾਰੇ ਹਮੇਸ਼ਾ ਤੁਹਾਡਾ ਬ੍ਰੇਨ ਸੋਚੇ। ਜਿਸ ਚੀਜ਼ ਬਾਰੇ ਬ੍ਰੇਨ ਸੋਚੂਗਾ, ਉਹੀ ਚੀਜ਼ ਫਿਰ ਹੋ ਜਾਣੀ ਹੈ। ਸੋ ਮੈਂ ਕਾਹਲੀ ਕਾਹਲੀ 'ਚ ਵੀਡੀਓ ਬਣਾਈ, ਮੈਂ ਕਿਤੇ ਜਾਣਾ ਸੀਗਾ, ਮੇਰਾ ਟਾਈਮ ਵੀ ਨਹੀਂ ਲੱਗਦਾ, ਅਤੇ ਹੁਣ ਮੈਂ ਨੈਕਸਟ ਸੰਡੇ ਵੀਡੀਓ ਪਾਊਂਗਾ ਕਿਉਂਕਿ ਮੇਰੇ ਕੋਲ ਟਾਈਮ ਥੋੜ੍ਹਾ ਹੁੰਦਾ। ਅਤੇ ਤੁਸੀਂ ਇਹ ਚੀਜ਼ਾਂ ਕਰਨੀਆਂ ਸਟਾਰਟ ਕਰੋ, ਤੁਹਾਡੀ ਜ਼ਿੰਦਗੀ ਬਦਲ ਜੂਗੀ। ਮੈਂ ਵੀਡੀਓ 'ਚ ਕੋਈ ਕੱਟ ਕੁੱਟ ਨਹੀਂ ਕਰਨਾ, ਇੱਦਾਂ ਹੀ ਵੀਡੀਓ ਪਾ ਦੇਣੀ ਆ, ਕਿਉਂਕਿ ਐਡੀਟਿੰਗ ਕਰਨ ਦਾ ਟਾਈਮ ਨਹੀਂ ਲੱਗਦਾ। ਸੋ ਤੁਸੀਂ ਕੰਪਲੇਂਟ ਕਰਨੀ ਛੱਡ ਦਿਓ ਜ਼ਿੰਦਗੀ ਨਾਲ, ਜਿਹੜੀ ਵੀ ਸਿਚੁਏਸ਼ਨ ਵਿੱਚ ਹੈਗੇ ਹੋ ਉਹ ਅਸੈਪਟ ਕਰ ਲਓ ਅਤੇ ਆਪਦੇ ਭਾਗਿਆਂ ਨੂੰ ਅਸੈਪਟ ਕਰ ਲਓ। ਲੋਕਾਂ ਨੂੰ ਇਹ ਕਹਿਣਾ ਛੱਡ ਦਿਓ ਵੀ ਉਹਦੇ ਕਰਕੇ ਮੇਰੀ ਜ਼ਿੰਦਗੀ 'ਚ ਆਹ ਹੋਇਆ, ਮੇਰੇ ਮਾਂ ਪਿਓ ਕਰਕੇ ਇਹ ਹੋਇਆ, ਹੈ ਨਾ। ਇਹ ਚੀਜ਼ਾਂ ਛੱਡ ਦਿਓ ਅਤੇ ਗ੍ਰੈਟੀਟਿਊਡ ਕਰੋ ਅਤੇ ਅਫਰਮੇਸ਼ਨ ਕਰੋ। ਇਹ ਚੀਜ਼ਾਂ ਕਰਨੀਆਂ ਸਟਾਰਟ ਕਰੋ, ਤੁਹਾਡੀ ਜ਼ਿੰਦਗੀ, ਮੈਂ ਪੱਕਾ ਕਹਿੰਦਾ ਵੀ ਤੁਹਾਡੀ ਜ਼ਿੰਦਗੀ ਬਦਲ ਜੂ, ਬੜੀ ਜਲਦੀ ਬਦਲੂਗੀ ਤੁਹਾਡੀ ਜ਼ਿੰਦਗੀ। 21 ਦਿਨ ਕਰਕੇ ਦੇਖੋ, 22ਵੇਂ ਦਿਨ ਨਾ ਕਰਿਓ, 21 ਦਿਨ ਕਰੋ, ਤੁਹਾਡੀ ਜ਼ਿੰਦਗੀ ਬਦਲ ਜੂ, ਬਿਲਕੁਲ ਬਦਲ ਜੂ ਤੁਹਾਡੀ ਜ਼ਿੰਦਗੀ। ਹਾਂਜੀ, ਸਤਿ ਸ਼੍ਰੀ ਅਕਾਲ।